Hoshiarpur ਦੇ ਹਲਕਾ Dasuya ਦੇ ਪਿੰਡ shahpur ਵਿੱਚ tractor ਦੇ ਥੱਲੇ ਕੁਚਲ ਕੇ ਇੱਕ ਵਿਅਕਤੀ ਦੀ ਹੱਤਿਆ ਨੂੰ ਅੰਜਾਮ ਦੇਣ ਵਾਲਾ ਆਰੋਪੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ, ਜਿਸ ਨੂੰ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਜਾਣਕਾਰੀ ਦਿੰਦੇ ਹੋਏ DSP Dasuya ਬਲਵਿੰਦਰ ਸਿੰਘ ਜੋੜਾ ਅਤੇ ਐਸਐਚਓ ਰਜਿੰਦਰ ਸਿੰਘ ਨੇ ਦੱਸਿਆ ਕਿ ਪੰਦਰਾਂ ਮਈ ਨੂੰ Dasuya ਦੇ ਪਿੰਡ shahpur ਵਿੱਚ ਜੋਗਿੰਦਰ ਸਿੰਘ ਦੀ ਜ਼ਮੀਨੀ ਵਿਵਾਦ ਨੂੰ ਲੈ ਕੇ tractor ਦੇ ਥੱਲੇ ਦੇ ਕੇ ਹੱਤਿਆ ਕਰ ਦਿੱਤੀ ਗਈ ਸੀ। ਹੱਤਿਆ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਪਿੰਡ ਦਾ ਹੀ ਮਨਜੀਤ ਸਿੰਘ ਸੀ। ਪੁਲਿਸ ਦੀ ਪਹਿਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਆਰੋਪੀ ਮਨਜੀਤ ਸਿੰਘ ਦਾ ਪਿੰਡ ਦੇ ਹੀ ਰਹਿਣ ਵਾਲੇ ਜੋਗਿੰਦਰ ਸਿੰਘ ਦੇ ਨਾਲ ਲੰਬੇ ਸਮੇਂ ਤੋਂ ਜ਼ਮੀਨੀ ਵਿਵਾਦ ਚੱਲ ਰਿਹਾ ਸੀ, ਜਿਸ ਦੇ ਚੱਲਦੇ ਆਰੋਪੀ ਨੇ ਜੋਗਿੰਦਰ ਸਿੰਘ ਨੂੰ ਮੋਟਰਸਾਈਕਲ ਸਮੇਤ ਕੁਚਲ ਦਿੱਤਾ ਅਤੇ ਉਸ ਨੂੰ ਘਸੀਟਦਾ ਹੋਇਆ ਕਾਫੀ ਦੂਰ ਤੱਕ ਲੈ ਗਿਆ ਸੀ ਤੇ ਆਰੋਪੀ ਉੱਥੋਂ tractor ਛੱਡ ਕੇ ਭੱਜ ਨਿਕਲਿਆ ਸੀ, ਜਿਸ ਨੂੰ ਫੜਨ ਦੇ ਲਈ ਪੁਲਿਸ ਵੱਲੋਂ ਤਿੰਨ ਟੀਮਾਂ ਬਣਾਈਆਂ ਗਈਆਂ, ਜਿਸ ਦੇ ਚੱਲਦਿਆਂ ਆਰੋਪੀ ਨੂੰ Dasuya ਏਰੀਆ ਵਿੱਚੋਂ ਦਬੋਚ ਲਿਆ ਗਿਆ। ਪੁਲਿਸ ਵੱਲੋਂ ਇਸ ਸਾਰੀ ਘਟਨਾ ਵਿੱਚ ਇਸਤੇਮਾਲ ਕੀਤੇ ਗਏ tractor ਨੂੰ ਵੀ ਬਰਾਮਦ ਕਰ ਲਿਆ ਗਿਆ।
ਕਿਸ ਵਿਸ਼ੇ ਤੇ ਕੀਤੀ ਹੈ, ਕੀ ਮਾਮਲਾ ਹੈ?
ਇਹ ਮੁਕੱਦਮਾ ਨੰਬਰ ਚੁਰਾਸੀ ਮਿਤੀ ਪੰਦਰਾਂ ਪੰਜ ਪੱਚੀ ਨੂੰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ ਚਾਰ B N S S three two B S C Act P S Dasuya ਵਿੱਚ ਦਰਜ ਹੋਇਆ ਸੀ ਤੇ ਇਹ ਮੁਕੱਦਮਾ ਜਿਹੜਾ ਹੈ ਬਣੀ ਪੁੱਤਰ ਜੋਗਿੰਦਰ ਵਾਸੀ ਪਿੰਡ shahpur ਨੇ ਦਰਜ ਕਰਾਇਆ ਸੀ ਕਿ ਉਸਦੇ ਪਿਤਾ ਮੋਟਰਸਾਈਕਲ ਤੇ ਕਰੀਬ ਦਸ ਵੱਜ ਕੇ ਵੀਹ ਮਿੰਟ ਤੇ ਟਾਂਡਾ ਸਾਈਡ ਨੂੰ ਜਾ ਰਹੇ ਸੀ ਤੇ ਇੰਨੇ ਨੂੰ ਮਨਜੀਤ ਸਿੰਘ ਨੇ ਆਪਣਾ ਮਨਜੀਤ ਸਿੰਘ ਉਰਫ ਸਾਹਿਬ ਨੇ ਆਪਣੇ tractor ਦੇ ਉੱਤੇ ਲਿਆ ਕੇ ਉਸ ਨੂੰ ਮਾਰ ਦਿੱਤਾ। ਤੇ ਜੋ ਇਹਨਾਂ ਦੀ ਆਪਸੀ ਰੰਜਿਸ਼ ਸੀ, ਉਹ ਇਹਨਾਂ ਦੇ ਕ- ਪਹਿਲੇ ਜਿਹੜੇ ਜ਼ਮੀਨਾਂ ਦੇ ਕੇਸ ਚੱਲਦੇ ਸੀ, ਉਹਦੇ ਕਰਕੇ ਜਿਹੜਾ ਹੈ ਬਈ ਇਹਨਾਂ ਨੇ ਮਾਰਿਆ ਹੈ। ਉਹਦੇ 'ਤੇ ਪਰਚਾ ਦਰਜ ਕਰ ਕੀਤਾ ਸੀ ਤੇ ਮਨਜੀਤ ਸਿੰਘ ਜਿਹੜਾ ਸੀ ਉਸ ਦਿਨ ਤੋਂ ਹੀ ਮਾਰ ਕੇ ਤੇ ਫਰਾਰ ਸੀ ਤੇ ਉਹਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਸੀ। ਮਾਨਯੋਗ ਐਸਐਸਪੀ hoshiarpur ਜੀ ਦੇ ਦਿਸ਼ਾ ਨਿਰਦੇਸ਼ ਤੇ ਅਤੇ ਐਸਪੀਡੀ ਸ਼੍ਰੀ ਮੁਕੇਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਸ ਨੂੰ ਭਾਲ ਕਰਦਿਆਂ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ ਅਤੇ ਇਹ ਜੋ ਸਾਡੇ ਪਾਸ ਪੁਲਿਸ ਰਿਮਾਂਡ ਤੇ ਹੈ, ਇਹਦੀ ਫਰਦਰ ਪੁੱਛਗਿੱਛ ਜਾਰੀ ਹੈ।
ਸਰ, ਕੋਈ ਪਹਿਲਾਂ ਵੀ ਇਸ ਤੇ ਅਪਰਾਧਿਕ ਮਾਮਲਾ ਕੋਈ ਦਰਜ ਹੈਗਾ ਇਸ ਤਰ੍ਹਾਂ ਦਾ?
ਨਹੀਂ, ਕੋਈ ਪਹਿਲਾਂ ਨਹੀਂ ਕਰ ਸਕਦਾ ਸੀ।